ਫੁੱਲ ਵਰਗਾ ਖਿੜਦਾ ਚਿਹਰਾ ਜਦੋਂ ਮੱਥੇ ਤੇ ਵੱਟ ਨਹੀਂ ਹੁੰਦਾ, ਫੁੱਲ ਵਰਗਾ ਖਿੜਦਾ ਚਿਹਰਾ ਜਦੋਂ ਮੱਥੇ ਤੇ ਵੱਟ ਨਹੀਂ ਹੁੰਦਾ, ਮਿੱਠਾ ਬੋਲ ਕੇ ਕਿਸੇ ਦਾ ਖੂਨ ਵਧਾਉਣਾ ਖੂਨਦਾਨ ਤੋਂ ਘੱਟ ਨਹੀਂ ਹੁੰਦਾ, ਮਿੱਠਾ ਬੋਲ ਕੇ ਕਿਸੇ ਦਾ ਖੂਨ ਵਧਾਉਣਾ ਖੂਨਦਾਨ ਤੋਂ ਘੱਟ ਨਹੀਂ ਹੁੰਦਾ। ਮੈਂ
ਸੱਚ ਦੇ ਪਹਿਰੇਦਾਰ ਦਿਲਾਂ ਵਿੱਚ ਖਾਰ ਨਹੀਂ ਰੱਖਦੇ ਤੇ ਮਹਿਕਾਂ ਦੇ ਬੰਜਾਰੇ ਪੱਲੇ ਭਾਰ ਨਹੀਂ ਰੱਖਦੇ। ਕੱਟ ਦੇਣਗੇ ਕਿੱਦਾਂ ਉਹ ਜਾਲ ਸ਼ਾਤਰਾਂ ਦੇ, ਮਸਤਕ ਵਿੱਚ ਉਹ ਚਿੰਤਨ ਦਾ ਹਥਿਆਰ ਨਹੀਂ ਰੱਖਦੇ, ਮਸਤਕ ਵਿੱਚ ਉਹ ਚਿੰਤਨ ਦਾ ਹਥਿਆਰ ਨਹੀਂ ਰੱਖਦੇ। ਹਾਂਜੀ, ਚੱਲ।
ਨਾ ਥੱਕੇ ਆਂ ਨਾ ਹਾਰੇ ਆਂ, ਹਮਦਰਦੀ ਝੋਲੀ ਪਾਉਣ ਲਈ ਅਸੀਂ ਨਾ ਹੀ ਬਣੇ ਵਿਚਾਰੇ ਆਂ। ਹਰ ਬਾਜੀ ਖੇਡੀ ਸ਼ਿੱਦਤ ਨਾਲ, ਹਰ ਬਾਜੀ ਖੇਡੀ ਸ਼ਿੱਦਤ ਨਾਲ, ਭਾਵੇਂ ਰਾਹ ਵਿੱਚ ਲੱਖਾਂ ਰੋੜੇ ਆ। ਅਸੀਂ ਆਪ ਨਹੀਂ ਟੁੱਟੇ ਸੱਜਣਾ ਓਏ, ਬਸ ਰਿਕਾਰਡ ਤੋੜੇ ਆ। ਅਸੀਂ ਆਪ ਨਹੀਂ ਟੁੱਟੇ ਸੱਜਣਾ ਓਏ, ਬਸ ਰਿਕਾਰਡ ਤੋੜੇ ਆ, ਬਸ ਰਿਕਾਰਡ ਤੋੜੇ ਆ। ਸੋ
ਬੇਹਿੰਮਤੇ ਨੇ ਬਹਿ ਕੇ ਜਿਹੜੇ ਸ਼ਿਕਵੇ ਕਰਨ ਮੁਕੱਦਰਾਂ ਦੇ, ਤੇ ਉੱਗਣ ਵਾਲੇ ਉੱਗ ਪੈਂਦੇ ਨੇ ਸੀਨੇ ਪਾੜ ਕੇ ਪੱਥਰਾਂ ਦੇ। ਮੰਜ਼ਲ ਦੇ ਮੱਥੇ ਦੇ ਉੱਤੇ ਤਖਤੀ ਲੱਗਦੀ ਉਹਨਾਂ ਦੀ, ਤੇ ਘਰੋਂ ਬਣਾ ਕੇ ਤੁਰਦੇ ਜਿਹੜੇ ਨਕਸ਼ੇ ਆਪਣੇ ਸਫ਼ਰਾਂ ਦੇ, ਘਰੋਂ ਬਣਾ ਕੇ ਤੁਰਦੇ ਜਿਹੜੇ ਨਕਸ਼ੇ ਆਪਣੇ ਸਫ਼ਰਾਂ ਦੇ। ਸੋ ਹੁਣ ਸਾਰੇ ਹੀ ਅਧਿਆਪਕ ਸਾਰੇ ਹੀ ਟੀਮ
ਖੇਡਾਂ ਨੂੰ ਲੈ ਕੇ ਅੱਜ ਖੇਡਾਂ ਨੂੰ ਲੈ ਕੇ ਕਿਵੇਂ, ਕੀ ਕਹਿਣਾ ਹੈ? ਕੀ ਕਹਿਣਾ?
ਜਿਹੜੀਆਂ ਜ਼ਿਲ੍ਹਾ ਪੱਧਰੀ ਖੇਡਾਂ ਆਪਣੇ ਬਲਾਕ ਤਲਵੰਡੀ ਸਾਬੋ ਵਿੱਚ ਇਸ ਵਾਰ ਹੋ ਰਹੀਆਂ, ਇਹਨਾਂ ਦੀ ਟਰਮ ਜਿਹੜੀ ਹੁੰਦੀ ਹੈ, ਇਹ 7 ਸਾਲਾਂ ਬਾਅਦ ਆਉਂਦੀ ਹੈ ਤੇ ਬੜਾ ਉਤਸ਼ਾਹ ਸਾਡੇ ਤਲਵੰਡੀ ਬਲਾਕ ਦੇ ਜਿਹੜੇ ਅਧਿਆਪਕ ਸਾਹਿਬਾਨਾਂ ਦਾ ਤੇ ਸਾਰੇ ਸਕੂਲਾਂ ਨੇ, ਸਾਰੇ ਜ਼ਿਲ੍ਹੇ ਨੇ ਇਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ ਗਾ ਤੇ ਆਸ ਕਰਦੇ ਹਾਂ ਵੀ ਆਉਣ ਵਾਲੇ 3 ਦਿਨ ਜਿਹੜੇ ਮਹਾਰਾਜ ਦੀ ਕਿਰਪਾ ਨਾਲ ਸਾਰੇ ਬੱਚਿਆਂ ਲਈ, ਅਧਿਆਪਕਾਂ ਲਈ ਵਧੀਆ ਹੋਣਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਠੀਕ ਹੈ, ਧੰਨਵਾਦ ਜੀ। ਹਾਂਜੀ ਸਰ, ਗੇਮਾਂ ਨੂੰ ਲੈ ਕੇ ਕੀ ਤਿਆਰੀਆਂ ਨੇ ਤੇ ਕੀ ਉਤਸ਼ਾਹ ਹੈ?
ਗੇਮਾਂ ਨੂੰ ਲੈ ਕੇ ਬੱਚਿਆਂ ਵਿੱਚ ਬਹੁਤ ਭਾਰੀ ਉਤਸ਼ਾਹ ਹੈ। ਪ੍ਰੋਫੈਸਰ ਬਲਜਿੰਦਰ ਕੌਰ ਜੀ ਨੇ ਗੇਮਾਂ ਦਾ ਆਗਾਜ਼ ਕੀਤਾ ਜੀ ਤੇ ਬੱਚਿਆਂ 'ਚ ਬਹੁਤ ਉਤਸ਼ਾਹ ਹੈ। ਬੱਚੇ ਬੜੇ ਠਾਠਾਂ ਬਾਠਾਂ ਨਾਲ ਇਸ ਦੇ ਵਿੱਚ ਭਾਗ ਲੈ ਰਹੇ ਆ ਤੇ ਉਮੀਦ ਹੈ ਕਿ ਤਲਵੰਡੀ ਸਾਬੋ ਮੱਲਾਂ ਮਾਰੂਗਾ।
ਠੀਕ ਹੈ ਜੀ, ਵੈਰੀ ਗੁੱਡ ਜੀ, ਬਹੁਤ ਸ਼ੁਕਰੀਆ ਸਰ।